ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Jass fashion ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਰੈਡੀ ਕੀਤੇ ਹੋਏ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਵਿਦ ਦੁਪੱਟਾ ਤੁਹਾਨੂੰ ਇਹ ਸੂਟ ਮਿਲਣਗੇ। ਅਗਰ ਤੁਸੀਂ ਕਿਸੇ ਹੋਰ ਕਲਰ ਤੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ, ਤੇ ਅਗਰ ਸੇਮ ਤੁਸੀਂ ਇਹੀ ਆਰਡਰ ਕਰਨਾ ਚਾਹੁੰਦੇ ਹੋ ਤਾਂ WhatsApp number ਜੋ ਸ਼ੋਅ ਹੋ ਰਿਹਾ ਹੈ, ਉਸ ਤੇ DM ਕਰਕੇ ਆਰਡਰ ਕਰ ਸਕਦੇ ਹੋਗੇ। ਇਹ ਸਾਰੇ ਸੂਟ ਸਾਡੇ ਕੋਲ ਅਵੇਲੇਬਲ ਨੇ ਤੇ ਪ੍ਰਾਈਸ ਬਹੁਤ ਹੀ ਘੱਟ ਹੈ। ਪੂਰੀ ਵੀਡੀਓ ਜ਼ਰੂਰ ਦੇਖਣਾ ਜੀ, ਐਂਡ ਵਿੱਚ ਬਹੁਤ ਸੋਹਣੇ ਸੂਟ ਨੇ। ਅਗਰ ਤੁਸੀਂ ਐਂਡ ਵਿੱਚ ਵੀਡੀਓ ਨਹੀਂ ਦੇਖੋਗੇ ਤਾਂ ਸ਼ਾਇਦ ਤੁਸੀਂ ਇਹ ਸੂਟ ਮਿਸ ਕਰ ਦੇਵੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਅਗਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਾ। ਤੇ ਤੁਸੀਂ ਆਰਡਰ ਕਰਨਾ ਹੋਵੇ ਤਾਂ ਸਾਡੇ WhatsApp number ਤੋਂ ਆਰਡਰ ਕਰ ਸਕਦੇ ਹੋ। ਇਹ ਸਾਰੇ ਸੂਟ ਬਹੁਤ ਹੀ ਪਿਆਰੇ ਨੇ, ਅਗਰ ਤੁਸੀਂ ਖੁਦ ਮੰਗਵਾਓਗੇ ਤੁਹਾਨੂੰ ਖੁਦ ਪਤਾ ਲੱਗ ਜਾਵੇਗਾ। ਇਹ ਸਾਰੇ ਸੂਟ ਮਸ਼ੀਨ ਵਰਕ ਨਾਲ ਰੈਡੀ ਹੋਏ ਨੇ ਜੀ। ਕੋਈ ਵੀ ਸੂਟ ਇਹਨਾਂ ਵਿੱਚ ਆਪਾਂ ਹੈਂਡ ਵਰਕ ਦਾ ਨਹੀਂ ਲੈ ਕੇ ਆਏ, ਅੱਜ ਸਪੈਸ਼ਲੀ ਮਸ਼ੀਨ ਵਰਕ ਦੇ ਡਿਜ਼ਾਈਨ ਲੈ ਕੇ ਆਏ ਹਾਂ। ਨੈਕਸਟ ਵੀਡੀਓ ਆਪਾਂ ਤੁਹਾਡੇ ਲਈ ਹੈਂਡ ਵਰਕ ਸੂਟਸ ਦੀ ਲੈ ਕੇ ਆਵਾਂਗੇ। ਹੁਣ ਕਲਾਇੰਟਸ ਦੀ ਬਹੁਤ ਡਿਮਾਂਡ ਸੀ ਕਿ ਮਸ਼ੀਨ ਵਰਕ ਸਾਨੂੰ ਨਵੇਂ ਨਿਊ ਡਿਜ਼ਾਈਨ ਲੈ ਕੇ ਆਓ, ਤੇ because hand work ਦੇ ਹੁਣ ਵੀਅਰ ਵੀ ਨਹੀਂ ਹੁੰਦੇ, ਅੱਗੇ ਜਾ ਕੇ ਆਪਣਾ ਸਰਦੀ ਦਾ ਸੀਜ਼ਨ ਆ ਰਿਹਾ, ਤਾਂ ਆਪਾਂ ਹੈਂਡ ਵਰਕ ਸੂਟਸ ਦੀ ਨਵੀਂ ਨਵੀਂ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਵਾਂਗੇ। ਤੁਸੀਂ ਇਹਨਾਂ 'ਚੋਂ ਆਰਡਰ ਕਰ ਸਕਦੇ ਹੋ ਹੈਗੇ। Thanks for watching the video. Like, comment, share please.